ਚਾਰ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਲੋਕਾਂ ਦੀ ਗੱਲ ਸੱਚੀ ਨਿਕਲੀ, ਜਨਤਾ ਦੀ ਗੱਲ ਠੀਕ ਨਿਕਲੀ। ਲੋਕ ਸੱਚਾ ਰੌਲਾ ਪਾਉਂਦੇ ਸੀ ਕਿ ਜਿਸ ਦਿਨ ਪੁਲਿਸ ਦੀ ਨੀਅਤ ਤੇ ਨੀਤੀ ਹੋਈ, ਉਸ ਦਿਨ ਵੱਡੇ ਪੱਧਰ ਤੇ ਨਸ਼ਾ ਫੜਿਆ ਜਾਏਗਾ। ਤੇ ਅੱਜ ਫਿਰ ਪੁਲਿਸ ਨੇ ਇੱਕ ਔਰਤ ਨੂੰ, ਇੱਕ ਲੇਡੀ ਨੂੰ 4 ਕਿਲੋ ਨਸ਼ੇ ਸਮੇਤ, ਕਰੋੜਾਂ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਹੈ। ਦੂਜੀ ਵੱਡੀ ਖਬਰ ਹੈ, ਦੋ ਥਾਣੇਦਾਰ ਸਸਪੈਂਡ ਕੀਤੇ ਗਏ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੱਡਾ ਬਿਆਨ ਦਿੱਤਾ ਹੈ। ਤੇ ਚੌਥੀ ਵੱਡੀ ਖਬਰ ਹੈ, ਕੇਂਦਰ ਸਰਕਾਰ ਨੂੰ ਰਾਹੁਲ ਗਾਂਧੀ ਦੀ ਮੰਨਣੀ ਪਈ ਹੈ। ਇੱਕ ਤਰ੍ਹਾਂ ਨਾਲ ਰਾਹੁਲ ਗਾਂਧੀ ਦੀ ਗੱਲ ਅੱਗੇ ਕੇਂਦਰ ਸਰਕਾਰ ਝੁਕੀ ਹੈ। ਇਹ ਵੀ ਆਪਾਂ ਗੱਲ ਪੂਰੀ ਕਰਦੇ ਹਾਂ। ਪਹਿਲਾਂ ਤਰਨ ਤਾਰਨ ਦੇ ਵਿੱਚ ਅੱਜ ਸੀਆਈਏ ਸਟਾਫ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਧਨੋਆ ਖੁਰਦ ਪਿੰਡ ਦੀ, ਦੱਸੀ ਜਾ ਰਹੀ ਹੈ ਖਬਰਾਂ ਦੇ ਮੁਤਾਬਕ, ਇੱਕ ਔਰਤ ਜਿਹਦੀ ਸਰਹੱਦ ਦੇ ਨਾਲ ਜ਼ਮੀਨ ਸੀਗੀ। ਲੋਕ ਪਹਿਲਾਂ ਤੋਂ ਕਹਿੰਦੇ ਸੀ ਵੀ ਇਹ ਚਿੱਟਾ ਵੇਚਦੀ ਹੈ, ਪਰ ਹੁਣ ਤੱਕ ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਸੀ ਹੋਈ। ਦੱਸਦੇ ਨੇ ਲੋਕ ਬੜਾ ਰੌਲਾ ਪਾਉਂਦੇ ਰਹੇ, ਪਰ ਕੋਈ ਕਾਰਵਾਈ ਨਹੀਂ ਸੀ ਹੋਈ। ਤੇ ਹੁਣ ਪੁਲਿਸ ਨੇ ਉਹਦੇ ਤੇ ਕਾਰਵਾਈ ਕੀਤੀ ਹੈ ਤੇ ਉਹਦੇ ਕੋਲੋਂ 4 ਕਿਲੋ ਚਿੱਟਾ ਉਦੋਂ ਬਰਾਮਦ ਹੋਇਆ ਜਦੋਂ ਪੁਲਿਸ ਇਹ ਦਾਅਵਾ ਕਰ ਰਹੀ ਹੈ ਵੀ ਚਿੱਟਾ ਸਮਾਪਤ ਹੋ ਗਿਆ। ਪੁਲਿਸ ਇਹ ਦਾਅਵਾ ਕਰਨ ਜਾ ਰਹੀ ਹੈ ਵੀ 31 ਮਈ ਤੱਕ ਅਸੀਂ ਪੰਜਾਬ ਨਸ਼ਾ ਮੁਕਤ ਕਰਤਾ, ਨਸ਼ਾ ਨਹੀਂ ਛੱਡਿਆ। ਉਸ ਟਾਈਮ ਦੇ ਬਿਲਕੁਲ ਨੇੜੇ 4-4 ਕਿਲੋ ਨਸ਼ਾ ਇੱਕ ਇੱਕ ਵਿਅਕਤੀ ਕੋਲੋਂ ਬਰਾਮਦ ਹੋ ਰਿਹਾ ਤੇ ਆ ਔਰਤ ਤੇ ਉਹਦਾ ਮੁੰਡਾ ਇਹ ਕੰਮ ਕਰਦੇ ਸੀ। ਵੇਖੋ, ਇਹਨਾਂ ਕੋਲ ਥੋੜੀ ਸੀ ਜਾਇਦਾਦ, ਪਰ ਇਸ ਕੰਮ ਦੇ ਵਿੱਚ ਦੱਸਿਆ ਜਾ ਰਿਹਾ ਇਹਨਾਂ ਨੇ ਬਹੁਤ ਵੱਡੇ ਵੱਡੇ ਬੰਗਲੇ ਪਾ ਲਏ ਸੀਗੇ ਔਰ ਇਹ ਔਰਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਹੁਣ ਅੱਗੇ ਪਿੱਛੇ ਸਭ ਕੁਝ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕਾਂ ਦੀ ਗੱਲ ਠੀਕ ਨਿਕਲੀ ਨਾ। ਲੋਕ ਕਹਿੰਦੇ ਸੀ ਕਿ ਪੁਲਿਸ ਦੀ ਤੇ ਸਰਕਾਰ ਦੀ ਨੀਤ ਤੇ ਨੀਤੀ ਨਹੀਂ ਹੈਗੀ, ਜਿਸ ਦਿਨ ਥੋੜੀ ਜਿਹੀ ਵੀ ਹੋਈ ਉਸ ਦਿਨ ਵੱਡੇ ਪੱਧਰ ਤੇ ਨਸ਼ੇ ਫੜੇ ਜਾਣਗੇ ਤੇ ਨਸ਼ਾ ਵਾਲੇ ਫੜੇ ਜਾਣਗੇ। ਹੁਣ ਇਹ ਗੱਲ ਠੀਕ ਨਿਕਲੀ। ਤੁਸੀਂ ਦੇਖੋ, ਪੰਜਾਬ ਸਰਕਾਰ ਤੇ ਪੁਲਿਸ ਦਾਅਵਾ ਕਰ ਰਹੀ ਹੈ, ਪਿਛਲੇ ਡੇਢ ਕੁ ਮਹੀਨੇ ਦੇ ਵਿੱਚ ਹੀ ਲਗਭਗ 7-8 ਹਜ਼ਾਰ ਬੰਦਾ ਕਹਿੰਦੇ ਸੀ ਫੜ ਲਿਆ ਨਸ਼ੇ ਵਾਲਾ ਤੇ ਸੈਂਕੜੇ ਕਰੋੜਾਂ ਦਾ ਨਸ਼ਾ ਬਰਾਮਦ ਕਹਿੰਦੇ ਕਰ ਲਿਆ। ਤੇ ਫਿਰ ਲੋਕ ਠੀਕ ਕਹਿੰਦੇ ਸੀ ਨਾ। ਹੁਣ ਜੇ ਥੋੜਾ ਜਿਹਾ ਚੱਜ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਆਹ ਵੇਖ ਲਓ, ਆਪੇ ਹੀ ਕਹੀ ਜਾਂਦੇ ਨੇ ਕਿ ਆਹ ਕਰਤਾ, ਉਹ ਕਰਤਾ। ਸੋ 31 ਮਈ ਤੱਕ ਕਹਿੰਦੇ ਨੇ ਕਿ ਪੰਜਾਬ ਪੁਲਿਸ ਮੁਖੀ ਨੇ ਇਹ ਕਹਿ ਦਿੱਤਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ। ਉਸ ਤੋਂ ਬਾਅਦ ਜਿਹੜੇ ਇਲਾਕੇ 'ਚੋਂ ਕੋਈ ਨਸ਼ਾ ਫੜਿਆ ਗਿਆ, ਜ਼ਿੰਮੇਵਾਰ ਫਿਰ ਐਸਐਸਪੀ ਤੇ ਥਾਣਾ ਮੁਖੀ ਹੋਊਗਾ, ਕਾਰਵਾਈ ਕਰਾਂਗੇ।
ਹੁਣ ਅੱਗੇ ਸਵਾਲ ਇਹ ਵੀ ਹੈ ਵੀ ਫਿਰ ਕਿਤੇ ਕਾਰਵਾਈ ਹੋਣ ਦੇ ਡਰੋਂ ਹੀ ਜੇ ਫੜਨਾ ਹੀ ਛੱਡਤਾ ਅਗਲਿਆਂ ਨੇ ਫੇਰ? ਸੋ ਇਹ ਵੀ ਇੱਕ ਸਵਾਲ ਹੈ। ਅਗਲੀ ਵੱਡੀ ਖਬਰ ਹੈ ਕਿ ਦੋ ਪੁਲਿਸ ਅਫਸਰ ਇਕੱਠੇ ਸਸਪੈਂਡ ਕੀਤੇ ਨੇ, ਦੋ ਪੁਲਿਸ ਅਫਸਰ ਇਕੱਠੇ ਮੁਅੱਤਲ ਕੀਤੇ ਨੇ ਔਰ ਉਹਨਾਂ ਦੇ ਉੱਪਰ ਦੋਸ਼ ਹੀ ਐਸੀ ਹਰਕਤ ਦਾ ਲੱਗਾ ਕਿ ਐਸਐਸਪੀ ਉਹਨਾਂ ਨੂੰ ਤੁਰੰਤ ਸਸਪੈਂਡ ਕਰਨਾ ਪਿਆ, ਮੁਅੱਤਲ ਕਰਨਾ ਪਿਆ ਤੇ ਇਹ ਵੱਡਾ ਐਕਸ਼ਨ ਮੰਨਿਆ ਜਾ ਰਿਹਾ ਹੈ। ਮਾਮਲਾ ਮਿੱਤਰੋ ਜਲੰਧਰ ਦੇ ਨਾਲ ਜੁੜਿਆ। ਜਲੰਧਰ ਦੇ ਵਿੱਚ ਦੋ ਜਿਹੜੇ ਪੁਲਿਸ ਅਫਸਰ ਨੇ, ਇੱਕ ਥਾਣਾ ਮੁਖੀ, ਇੱਕ ਏਐਸਆਈ ਸਸਪੈਂਡ ਕੀਤੇ ਨੇ। ਦੋਸ਼ ਉਹਨਾਂ ਦੇ ਉੱਪਰ ਇਹ ਲੱਗਿਆ ਕਿ ਥਾਣੇ ਦੇ ਵਿੱਚ ਦੋ ਦਲਿਤ ਜਿਹੜੇ ਬੱਚੇ ਸੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਮੁੰਡਿਆਂ ਨੂੰ, ਤੇ ਉਹਨਾਂ ਦੇ ਉੱਪਰ ਤਸ਼ੱਦਦ ਵੀ ਕੀਤਾ ਗਿਆ ਤੇ ਉਹਨਾਂ ਤੋਂ ਗਲਤ ਹਰਕਤਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਦੂਜੇ ਨਾਲ। ਤੇ ਇਹ ਜਦੋਂ ਦੋਸ਼ ਲੱਗੇ, ਲੋਕਾਂ ਨੇ ਰੌਲਾ ਪਾਇਆ, ਤਾਂ ਫਿਰ ਜਿਹੜਾ ਐਸਐਸਪੀ ਜਿਹੜਾ ਸੀ ਉੱਥੋਂ ਦਾ, ਉਹ ਹਰਕਤ ਦੇ ਵਿੱਚ ਆਏ। ਉਹਨਾਂ ਨੇ ਦੋਨੇ ਜਿਹੜੇ ਥਾਣਾ ਮੁਖੀ ਲਖਵਿੰਦਰ ਸਿੰਘ ਤੇ ਜਿਹੜਾ ਏਐਸਆਈ ਧਰਮਿੰਦਰ ਸਿੰਘ, ਦੋਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਜਿਹੜੇ ਐਸਐਸਪੀ ਅਰਵਿੰਦਰ ਸਿੰਘ ਵਿਰਕ ਹੈ, ਉਹਨਾਂ ਦਾ ਇਹ ਸਖਤ ਐਕਸ਼ਨ ਮੰਨਿਆ ਜਾ ਰਿਹਾ ਹੈ। ਹੁਣ ਵੱਡਾ ਮਾਮਲਾ ਇਹ, ਕਿਉਂਕਿ ਪੁਲਿਸ ਦੇ ਉੱਪਰ ਪਹਿਲਾਂ ਵੀ ਦੋਸ਼ ਲੱਗਦੇ ਨੇ ਭ੍ਰਿਸ਼ਟਾਚਾਰ ਦੇ, ਰਿਸ਼ਵਤ ਖਾਣ ਦੇ, ਲੋਕਾਂ ਨੂੰ ਨਜਾਇਜ਼ ਕੁੱਟਣ ਦੇ, ਪਰ ਇਹਦੇ ਵਿੱਚ ਦੋਸ਼ ਨਾਲ ਗੰਭੀਰ ਹੈ। ਗੰਭੀਰ ਕਿੱਦਾਂ ਦਾ? ਵੀ ਉਹਨਾਂ ਤੋਂ ਫੜ ਕੇ ਗਲਤ ਹਰਕਤਾਂ ਕਰਾਈਆਂ ਗਈਆਂ। ਹੁਣ ਉਹ ਕੀ ਗਲਤ ਹਰਕਤਾਂ ਕਰਾਈਆਂ ਗਈਆਂ ਨੇ, ਇਹਦੀ ਜਾਂਚ ਪੜਤਾਲ ਅਜੇ ਹੋ ਰਹੀ ਹੈ। ਉਹ ਜਾਂਚ ਪੜਤਾਲ ਪੂਰੀ ਹੋਣ ਤੋਂ ਬਾਅਦ ਪਤਾ ਚੱਲੂਗਾ ਵੀ ਕੀ ਨਿਕਲਦਾ। ਪਰ ਜੇਕਰ ਉਹਨਾਂ ਨੂੰ ਸਸਪੈਂਡ ਕੀਤਾ ਹੈ ਤਾਂ ਸਸਪੈਂਡ ਕਰਨ ਵਾਲੇ ਅਫਸਰ ਨੇ ਵੀ ਕੁਝ ਦੇਖਿਆ ਹੀ ਹੋਣਾ, ਅੰਨ੍ਹੇਵਾਹ ਤਾਂ ਸਸਪੈਂਡ ਕਰ ਨਹੀਂ ਦਿੱਤਾ। ਸੋ ਆਮ ਤੌਰ ਤੇ ਪੁਲਿਸ ਦੇ ਉੱਪਰ ਬੜੇ ਗੰਭੀਰ ਦੋਸ਼ ਲੱਗਦੇ ਰਹਿੰਦੇ ਨੇ। ਲੋਕ ਕਹਿੰਦੇ ਨੇ ਕਿ ਪੁਲਿਸ ਜਿਹੜੀ ਆ ਉਹ ਗਲਤ ਵਿਹਾਰ ਕਰਦੀ ਆ, ਪੁਲਿਸ ਦਬਕੇ ਮਾਰਦੀ ਆ, ਪੁਲਿਸ ਗਾਲਾਂ ਕੱਢਦੀ ਆ, ਪੁਲਿਸ ਨਜਾਇਜ਼ ਕੁੱਟ ਦਿੰਦੀ ਆ, ਪੁਲਿਸ ਰਿਸ਼ਵਤ ਮੰਗਦੀ ਆ। ਇਹੋ ਜਿਹੇ ਦੋਸ਼ ਪੁਲਿਸ ਤੇ ਲੱਗਦੇ ਨੇ ਤੇ ਪੁਲਿਸ ਦੇ ਵਿੱਚ ਵੀ ਜਿਹੜੇ ਚੰਗੇ ਬੰਦੇ ਹੁੰਦੇ ਨੇ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਆ ਵੀ ਯਾਰ ਸਾਡਾ ਵੀ ਨਾਮ ਵਿੱਚ ਬਦਨਾਮ ਹੋ ਜਾਂਦਾ। ਪਰ ਵੱਡੇ ਪੱਧਰ ਤੇ ਪੁਲਿਸ ਦੇ ਉੱਪਰ ਦੋਸ਼ ਲੱਗਦੇ ਨੇ ਤੇ ਹੁਣ ਇਹ ਜਿਹੜੇ ਦੋਸ਼ ਲੱਗੇ ਨੇ ਇਹਨਾਂ ਦੀ ਸੱਚਾਈ ਪੂਰੀ ਨਿਕਲ ਕੇ ਸਾਹਮਣੇ ਬਾਹਰ ਆਏਗੀ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਮਲਾ ਰਫਾ ਦਫਾ ਹੋ ਜਾਏਗਾ, ਇਹ ਆਉਣ ਵਾਲੇ ਦਿਨ ਦੱਸਣਗੇ। ਕਿਉਂਕਿ ਪਿਛਲੇ ਦਿਨੀ ਜਦੋਂ ਪਟਿਆਲਾ ਦੇ ਵਿੱਚ ਕਰਨਲ ਕੁੱਟਮਾਰ ਮਾਮਲਾ ਵਾਪਰਿਆ ਤਾਂ ਉਦੋਂ ਬਹੁਤ ਵੱਡੇ ਪੱਧਰ ਤੇ ਇਹ ਗੰਭੀਰ ਦੋਸ਼ ਲੱਗੇ ਕਿ ਕੁੱਟਮਾਰ ਕਰਨ ਵਾਲੇ ਪੁਲਿਸ ਇੰਸਪੈਕਟਰਾਂ ਨੂੰ ਬਚਾਉਣ ਦੀ ਸਿਰਤੋੜ ਕੋਸ਼ਿਸ਼ ਕੀਤੀ ਜਾਣ ਦੇ ਦੋਸ਼ ਲੱਗੇ ਨੇ ਔਰ ਪੂਰੇ ਪੰਜਾਬ ਨੇ ਇਹਦੇ ਤੇ ਇਤਰਾਜ਼ ਕੀਤਾ, ਉਹ ਵੱਡਾ ਮੁੱਦਾ ਬਣਿਆ। ਤਾਂ ਫਿਰ ਪਿਛਲੇ ਦਿਨੀ ਜਿਹੜੀ ਅਮਨਦੀਪ ਕੌਰ ਲੇਡੀ ਥਾਰ ਵਾਲੀ ਪੁਲਿਸ ਵਾਲੀ ਜਿਹੜੀ ਫੜੀ ਆ ਬਠਿੰਡੇ, ਉਹਦੇ ਤੋਂ ਪੁਲਿਸ ਨੇ ਪੁੱਛਗਿੱਛ ਕੀਤੀ ਆ, ਤਿੰਨ ਵਾਰੀ ਰਿਮਾਂਡ ਲਿਆ, ਪਰ ਉਹਦੇ ਤੋਂ ਕੀ ਸਾਹਮਣੇ ਆਇਆ ਉਹ ਹੁਣ ਤੱਕ ਪ੍ਰੈਸ ਕਾਨਫਰੰਸ ਕਰਕੇ ਜਾਂ ਮੀਡੀਆ ਦੇ ਵਿੱਚ ਦੱਸਿਆ ਨਹੀਂ ਗਿਆ। ਉਹ ਸਾਰਾ ਅਜੇ ਅੰਦਰ ਖਾਤੇ ਹੀ ਹੈ। ਤਾਂ ਇਸ ਤਰੀਕੇ ਨਾਲ ਫਿਰ ਵੱਡੇ ਸਵਾਲ ਆਪਣੇ ਆਪ ਉੱਠ ਖੜਦੇ ਨੇ ਕਿ ਆਖਰ ਇੰਜ ਕਿਉਂ ਆ, ਕਿਉਂ ਪੁਲਿਸ ਵਾਲਿਆਂ ਤੇ ਜਦੋਂ ਗੰਭੀਰ ਦੋਸ਼ ਲੱਗਦੇ ਨੇ ਤਾਂ ਉਹਨਾਂ ਦੀ ਪੂਰੀ ਜਾਂਚ ਕਈ ਵਾਰੀ ਨਹੀਂ ਹੁੰਦੀ ਤੇ ਦੋਸ਼ ਪੂਰੀ ਤਰ੍ਹਾਂ ਬਾਹਰ ਕਿਉਂ ਨਹੀਂ ਨਿਕਲ ਪਾਉਂਦੇ? ਹੁਣ ਇਸ ਤੋਂ ਬਾਅਦ ਅਗਲਾ ਵੱਡਾ ਮਾਮਲਾ ਅੱਜ ਦਾ ਇਹ ਆ, ਪੰਜਾਬ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਬੀਜੇਪੀ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਚਿੱਠੀ ਲਿਖੀ ਹੈ ਪਾਣੀਆਂ ਦੇ ਮੁੱਦੇ ਤੇ। ਪਿਛਲੇ ਦਿਨਾਂ ਤੋਂ ਪਾਣੀਆਂ ਦਾ ਮੁੱਦਾ ਫੇਰ ਉੱਠਿਆ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਹਰਿਆਣੇ ਨੂੰ ਵੀ ਸਾਡੇ ਕੋਲ ਹੈ ਨਹੀਂ ਵਾਧੂ ਪਾਣੀ, ਅਸੀਂ ਹੋਰ ਨਹੀਂ ਦੇ ਸਕਦੇ। ਤੇ ਫਿਰ ਹਰਿਆਣੇ ਦੇ ਮੁੱਖ ਮੰਤਰੀ ਨੇ ਵੀ ਬੋਲਿਆ ਸੀ ਵੀ ਇਹ ਗਲਤ ਹੈ ਗੱਲ। ਤਾਂ ਫਿਰ ਉਸ ਤੋਂ ਬਾਅਦ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਵੀ ਹਰਿਆਣੇ ਦੀ ਤੇ ਕੇਂਦਰ ਸਰਕਾਰ ਦੀ ਬੀਜੇਪੀ ਪਾਰਟੀ ਰਲ ਕੇ ਸਾਡੇ ਤੇ ਦਬਾਅ ਪਾ ਰਹੀ ਆ ਔਰ ਧੱਕੇ ਨਾਲ ਸਾਡੇ ਨਾਲ ਧੱਕਾ ਕਰਨਾ ਚਾਹੁੰਦੀ ਆ ਪਾਣੀ ਵਾਲੇ ਮਾਮਲੇ 'ਚ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ ਅੱਜ ਚਿੱਠੀ 'ਚ ਵੀ ਮੈਂ ਇਹ ਨਹੀਂ ਹੋਣ ਦਾਂਗਾ, ਸਾਡੇ ਕੋਲ ਆਪਣੇ ਕੋਲ ਪਾਣੀ ਥੋੜਾ, ਅਸੀਂ ਕਿੱਥੋਂ ਦੇ ਦਈਏ ਤੇ ਕਿਵੇਂ ਦੇ ਦਈਏ। ਅਗਲਾ ਮਾਮਲਾ, ਅੱਜ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ। ਕਿਹੜਾ ਫੈਸਲਾ ਲਿਆ? ਰਾਹੁਲ ਗਾਂਧੀ ਲੰਬੇ ਟਾਈਮ ਤੋਂ ਕਹਿ ਰਿਹਾ ਸੀਗਾ ਕਿ ਭਾਰਤ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਕਰਵਾਈ ਜਾਵੇ, ਪਰ ਨਹੀਂ ਸੀ ਕਰਵਾਈ ਜਾ ਰਹੀ। ਹੁਣ ਅੱਜ ਅਚਾਨਕ ਕੇਂਦਰ ਸਰਕਾਰ ਨੇ ਫੈਸਲਾ ਲਿਆ ਕਿ ਭਾਰਤ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਕਰਵਾਈ ਜਾਵੇਗੀ। ਤੇ ਹੁਣ ਆਉਣ ਵਾਲੇ ਦਿਨਾਂ 'ਚ ਵੇਖਦੇ ਆ ਕਦੋਂ ਕਰਵਾਈ ਜਾਂਦੀ ਆ। ਪਰ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਤੀ ਆ, ਉਹਨੇ ਕਿਹਾ ਕਿ ਮੇਰੀ ਮੰਗ ਜਿਹੜੀ ਆ ਉਹ ਮੰਨੀ ਗਈ ਆ ਤੇ ਇੱਕ ਤਰ੍ਹਾਂ ਨਾਲ ਮੇਰਾ ਸੰਘਰਸ਼ ਜਿਹੜਾ ਉਹ ਰੰਗ ਲਿਆਇਆ। ਹੁਣ ਇਹ ਜਾਤੀ ਆਧਾਰਿਤ ਜਨਗਣਨਾ ਹੁੰਦੀ ਕੀ ਆ? ਜਾਤੀ ਆਧਾਰਿਤ ਜਨਗਣਨਾ ਮਿੱਤਰੋ ਇਹ ਹੁੰਦੀ ਆ ਜਿਹਦੇ ਰਾਹੀਂ ਇਹ ਪਤਾ ਲਾਇਆ ਜਾਂਦਾ ਵੀ ਕਿਸੇ ਦੇਸ਼ ਦੇ ਵਿੱਚ ਕਿਹੜੀ ਜਾਤੀ ਦੇ ਕਿੰਨੇ ਲੋਕ ਰਹਿੰਦੇ ਨੇ। ਰਾਹੁਲ ਗਾਂਧੀ ਬੜੇ ਲੰਬੇ ਟਾਈਮ ਤੋਂ ਕਹਿ ਰਿਹਾ ਸੀ ਕਿ ਭਾਰਤ ਦੇ ਵਿੱਚ ਜਿਹੜੇ ਦੱਬੇ ਕੁਚਲੇ ਨੇ, ਦਲਿਤ ਨੇ, ਮਤਲਬ ਐਸਸੀ ਕੈਟਾਗਰੀ ਦੇ ਜਿਹੜੇ ਭਾਈਚਾਰੇ ਦੇ ਲੋਕ ਨੇ, ਵੀ ਉਹ ਸਾਰਿਆਂ ਦਾ ਠੀਕ ਤਰੀਕੇ ਨਾਲ ਪਤਾ ਲਾਇਆ ਜਾਣਾ ਚਾਹੀਦਾ। ਤਾਂ ਮੋਦੀ ਸਰਕਾਰ ਇਹਦੇ ਵੱਲ ਗੌਰ ਨਹੀਂ ਸੀ ਕਰ ਰਹੀ। ਰਾਹੁਲ ਗਾਂਧੀ ਨੇ ਪਾਰਲੀਮੈਂਟ 'ਚ ਕਈ ਵਾਰ ਰੌਲਾ ਪਾਇਆ ਸੀ ਤੇ ਹੁਣ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਇਹ ਕਹਿਤਾ ਵੀ ਅਸੀਂ ਕਰਾਉਨੇ ਆ। ਤੇ ਹੁਣ ਦੇਖਦੇ ਆ ਕਿ ਕਿੰਨੇ ਟਾਈਮ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੁੰਦੀ ਹੈ। ਦੋ ਖਬਰਾਂ ਅੱਜ ਦੀਆਂ ਹੋਰ ਨੇ। ਇੱਕ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੰਜਾਬ ਦੇ ਪੁਲਿਸ ਮੁਖੀ ਨੇ ਖੁਦ ਦੱਸਿਆ ਕਿ ਗੋਲਾ ਬਰੂਦ, ਗ੍ਰਨੇਡਾਂ ਦੇ ਸਮੇਤ ਤੇ ਹਥਿਆਰਾਂ ਦੇ ਸਮੇਤ ਪੰਜ ਬੰਦੇ ਫੜੇ ਗਏ ਨੇ, ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਸੰਬੰਧਿਤ ਪੁਲਿਸ ਦੱਸ ਰਹੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਯੋਜਨਾ ਬਣਾ ਰਹੇ ਸੀ ਪੁਲਿਸ ਥਾਣੇ ਜਾਂ ਪੁਲਿਸ ਚੌਂਕੀਆਂ ਨੂੰ ਨਿਸ਼ਾਨਾ ਬਣਾਉਣ ਦੀ। ਉਹਨਾਂ ਨੂੰ ਪਹਿਲਾਂ ਹੀ ਫੜ ਲਿਆ। ਪਹਿਲਗਾਮ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਥਾਵਾਂ ਤੇ ਭਾਰੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ ਨੇ। ਪਿਛਲੇ ਦਿਨੀ ਇੱਕ ਕਣਕ ਦੇ ਖੇਤ ਦੇ ਵਿੱਚੋਂ ਹਥਿਆਰਾਂ ਦੀ ਇੱਕ ਬੋਰੀ ਬਰਾਮਦ ਹੋਈ ਸੀ ਤੇ ਉਸ ਤੋਂ ਬਾਅਦ ਹੁਣ ਆਹ ਹੋਇਆ।
ਹੁਣ ਤੁਸੀਂ ਇਹਦੇ ਉੱਪਰ ਕੀ ਕਹੋਗੇ, ਆਪਣਾ ਵਿਚਾਰ ਲਿਖ ਸਕਦੇ ਹੋ। ਦੂਜਾ, ਅੰਮ੍ਰਿਤਸਰ ਦੇ ਵਿੱਚ ਹੀ ਅੱਜ ਪੁਲਿਸ ਨੇ ਇੱਕ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ। ਪੁਲਿਸ ਨੇ ਆਖਿਆ ਕਿ ਇੱਕ ਵਿਅਕਤੀ ਜਿਹੜਾ ਅਸੀਂ ਫੜਿਆ ਸੀ, ਉਹਦੇ ਤੋਂ ਅਸੀਂ ਹਥਿਆਰਾਂ ਦੀ ਰਿਕਵਰੀ ਕਰਾਉਣ ਲਈ ਲੈ ਕੇ ਗਏ, ਉਹਨੇ ਸਾਡੇ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਉਹਦੀਆਂ ਲੱਤਾਂ 'ਚ ਮਾਰੀਆਂ। ਸੇਮ ਗੱਲ ਪੁਲਿਸ ਹਰ ਐਨਕਾਊਂਟਰ 'ਚ ਦੱਸ ਰਹੀ ਹੈ। ਇਸੇ ਕਰਕੇ ਲੋਕ ਜਿਹੜੇ ਨੇ ਉਹ, ਇਸੇ ਕਰਕੇ ਲੋਕ ਸਵਾਲ ਖੜੇ ਕਰ ਰਹੇ ਨੇ। ਬੜੇ ਟਾਈਮ ਤੋਂ ਲੋਕ ਕਹਿੰਦੇ ਨੇ ਵੀ ਹਥਿਆਰਾਂ ਦੀ ਰਿਕਵਰੀ ਕਰਨ ਜਦੋਂ ਜਾਂਦੇ ਹੋ, ਠੀਕ ਹੈ, ਬੰਦੇ ਨੂੰ ਨਾਲ ਲੈ ਜਾਓ, ਉਹਨੂੰ ਪੁਲਿਸ ਫੜ ਕੇ ਰੱਖੇ ਔਰ ਆਪਦੇ ਬੰਦੇ ਨੂੰ ਕਿਹਾ ਜਾ ਦੱਸ ਵੀ ਕਿੱਥੇ ਹਥਿਆਰ ਰੱਖੇ ਆ, ਜਿੱਥੇ ਉਹ ਦੱਸੇ ਉੱਥੇ ਰੱਖਿਆ, ਕੱਢ ਆਪ ਲਾਓ, ਜ਼ਰੂਰੀ ਉਹ ਤੋਂ ਕਢਾਉਣੇ ਨੇ? ਸੋ ਇਹ ਸੇਮ ਕਹਾਣੀ ਜਦੋਂ ਪੁਲਿਸ ਦੱਸਦੀ ਹੈ ਤੇ ਬਹੁਤ ਸਾਰੇ ਲੋਕ ਫਿਰ ਸਵਾਲ ਵੀ ਖੜੇ ਕਰਦੇ ਨੇ। ਸੋਸ਼ਲ ਮੀਡੀਆ ਤੇ, ਮੀਡੀਆ ਤੇ ਚਰਚਾ ਚੱਲਦੀ ਹੈ ਵੀ ਯਾਰ ਸੇਮ ਕਹਾਣੀ, ਹਰ ਵਾਰੀ ਹਥਿਆਰਾਂ ਦੀ ਰਿਕਵਰੀ, ਹਰ ਵਾਰੀ ਐਨਕਾਊਂਟਰ ਦੇ ਵਿੱਚ ਗੋਲੀ ਲੱਤ 'ਚ। ਤਾਂ ਇਹਦੇ ਉੱਪਰ ਪੰਜਾਬ ਪੁਲਿਸ ਜਿਹੜੀ ਆ ਉਹ ਆਪਣਾ ਪੱਖ ਕਹਿੰਦੀ ਹੈ ਕਿ ਅਸੀਂ ਇਸ ਕੁਝ ਨਹੀਂ ਗਲਤ ਕਰਦੇ, ਪਰ ਕਈ ਵਾਰ ਪਹਿਲਾਂ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ 'ਚ ਅਦਾਲਤਾਂ ਵੱਲੋਂ, ਕੋਰਟਾਂ ਵੱਲੋਂ ਸਜ਼ਾਵਾਂ ਵੀ ਹੋਈਆਂ ਨੇ। ਇਸ ਕਰਕੇ ਸ਼ੱਕ ਜਿਹੜਾ ਉਹ ਲੋਕ ਕਰਦੇ ਨੇ ਕਿ ਇਹ ਮੁਕਾਬਲਾ ਅਸਲੀ ਹੈ ਜਾਂ ਨਕਲੀ ਹੈ। ਤੁਸੀਂ ਕੀ ਮੰਨਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।